ਚਲਾ ਲਿਆ ਤੇ ਉਸ ਦੇ ਉੱਤੇ ਹੀ ਵੀਡੀਓ ਸ਼ੇਅਰ ਕਰਿਆ ਕਰਾਂਗੇ। ਜਿਹੜੀ ਫੇਸਬੁੱਕ I D ਆ, ਉਹਦੇ ਉੱਤੇ ਥੋੜ੍ਹੇ ਜਿਹੇ ਇਸ਼ੂ ਆ ਜਿਹੜੇ, ਉਹ ਦੁਬਾਰਾ ਫਿਰ Mosam Punjab T V Facebook page ਨੂੰ ਫੋਲੋ ਕਰ ਲਿਓ। ਮੈਂ ਤੁਹਾਡਾ ਆਪਣਾ ਸਤਿਗੁਰ ਸਿੰਘ ਭੰਗੂ। ਦੋਸਤੋ, ਤਸਵੀਰ ਜਿਹੜੀ ਅੱਜ ਦੀ ਦੇਖ ਸਕਦੇ ਹੋ ਤੁਸੀਂ ਮੌਸਮ ਦੀ, ਕਿ ਅੱਜ ਜਿਹੜੀ ਲੂ ਆ ਉਹ ਚੱਲਣੀ ਸ਼ੁਰੂ ਹੋਈ ਵੀ ਆ, ਗਰਮ ਹਵਾਵਾਂ ਨੇ ਜਿਹੜੀਆਂ ਉਹ ਚੱਲ ਪਈਆਂ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਲਾਈਵ ਕਿ ਇਸ ਸਮੇਂ ਜਿਹੜਾ ਮੌਸਮ ਉਹ ਤਪਸ ਵਾਲਾ ਬਣਿਆ ਹੋਇਆ ਤੇ ਜਿਹੜੀ ਹੁਮਸ ਤੇ ਗਰਮੀ ਉਹ ਬਣੀ ਹੋਈ ਹੈ, ਇਹ ਬਰਕਰਾਰ ਰਹੂਗੀ ਹੁਣ ਦੋ ਤਿੰਨ ਦਿਨ। ਸਤਾਰਾਂ ਅਠਾਰਾਂ ਤਰੀਕ ਤੋਂ ਬਾਅਦ ਫਿਰ ਇੱਕ ਸਿਸਟਮ ਆ ਰਿਹਾ, ਉਹਦੀ ਅਪਡੇਟ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੇ ਇਸ ਵਾਰ ਜਿਹੜੀ ਮੌਨਸੂਨ ਆ ਉਸ ਦੇ ਜਿਹੜੇ ਵਧੀਆ ਨਤੀਜੇ ਆਉਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ ਕਿ ਇਸ ਵਾਰ ਮੌਨਸੂਨ ਆ ਜਿਹੜੀ ਉਹ ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਜਲਦੀ ਪੰਜਾਬ ਦੇ ਵਿੱਚ ਐਂਟਰੀ ਕਰਦੀ ਹੋਈ ਨਜ਼ਰ ਆ ਰਹੀ ਹੈ। ਮੌਸਮ ਤੁਸੀਂ ਦੇਖ ਸਕਦੇ ਹੋ ਤੇਰ੍ਹਾਂ ਤਰੀਕ ਚੌਦਾਂ ਤਰੀਕ ਦਾ ਅੱਜ ਬਿਲਕੁਲ ਸਾਫ਼ ਤੇ ਖੁਸ਼ਕ ਹੈ। ਕੋਈ ਦੁਪਹਿਰ ਤੋਂ ਬਾਅਦ ਨਾ ਮਾਤਰ ਦੇ ਰੂਪ ਦੇ ਵਿੱਚ ਬੱਦਲ ਬਣ ਸਕਦਾ ਤੇ ਕੋਈ ਜ਼ਿਆਦਾ ਨਹੀਂ ਹੈਗਾ। ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਤੇ ਉੱਤਰ ਪੱਛਮੀ ਹਵਾਵਾਂ ਚੱਲ ਪਈਆਂ ਨੇ। ਸਵੇਰ ਦੇ ਸਮੇਂ ਥੋੜ੍ਹਾ ਥੋੜ੍ਹਾ ਭੋਰਾ ਦਾ ਜਿਹੜਾ ਰੁੱਖ ਸੀ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਸੀ। ਗਰਮ ਹਵਾਵਾਂ ਨੇ ਤਾਪਮਾਨ ਵੀ ਜਿਹੜੇ ਵਧਣੇ ਸ਼ੁਰੂ ਹੋ ਚੁੱਕੇ ਨੇ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਤੇਰ੍ਹਾਂ ਤਰੀਕ ਤੋਂ ਬਾਅਦ ਤਾਪਮਾਨ ਵੀ ਵਧਣੇ ਸ਼ੁਰੂ ਹੋ ਜਾਣਗੇ। ਜੇਕਰ ਆਪਾਂ ਗੱਲ ਕਰੀਏ ਭਾਰਤੀ ਮੌਸਮ ਵਿਗਿਆਨ ਦੇ ਸੈਟਲ ਜੋ ਪ੍ਰੈਸ ਨਿਊਜ਼ ਹੈ ਉਸ ਦੇ ਮੁਤਾਬਕ, ਤਾਂ ਉਸ ਦੇ ਵਿੱਚ ਅੱਜ ਵੀ ਜਿਹੜੀ ਬੱਦਲਵਾਈ ਕਿਤੇ ਕਿਤੇ ਦਿਖਾਈ ਗਈ ਹੈ ਟੁੱਟਵੇਂ ਰੂਪ ਦੇ ਵਿੱਚ, ਯਾਨੀ ਕਿ ਵੀਹ ਤੋਂ ਪੱਚੀ ਕੁ ਪਰਸੈਂਟ ਦਿਖਾਈ ਗਈ ਹੈ। ਤਾਂ ਉਹ ਕਿਤੇ ਵੀ ਅਚਾਨਕ ਬੱਦਲ ਜਿਹੜਾ ਦੁਪਹਿਰ ਤੋਂ ਬਾਅਦ ਬਣ ਸਕਦਾ। ਉਹਦਾ ਕਾਰਨ ਕੀ ਹੋਊਗਾ? ਕਿਉਂਕਿ ਤੁਸੀਂ ਅਸਮਾਨ ਦੇ ਵੱਲ ਝਾਤੀ ਮਾਰੋ ਤਾਂ ਨੀਲਾ ਅਸਮਾਨ ਚਮਕ ਰਿਹਾ ਅਤੇ ਜਿਹੜੇ ਤਾਪਮਾਨ ਨੇ ਉਹ ਪੂਰੇ ਜਿਹੜੇ ਆਪਾਂ ਕਹਿ ਸਕਦੇ ਗਰਮ ਹਵਾ ਵਾਲੇ ਬਣੇ ਹੋਏ ਨੇ, ਤਾਂ ਤਾਪਮਾਨ ਵੀ ਜਿਹੜੇ ਚਾਲੀ ਡਿਗਰੀ ਦੇ ਕਰੀਬ ਹੋ ਸਕਦਾ ਪਹੁੰਚ ਜਾਣ ਅੱਜ ਕਈ ਇਲਾਕਿਆਂ ਦੇ। ਇਸ ਤਰ੍ਹਾਂ ਜਿਹੜਾ ਮਾਹੌਲ ਬਣਿਆ ਹੋਇਆ ਅਤੇ ਇਸ ਕਰਕੇ ਜਿਹੜਾ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਹੈ ਉਸ ਦੇ ਉੱਤੇ ਸਾਨੂੰ ਜਿਹੜੀ ਅਠਾਰਾਂ ਉੱਨੀ ਤਰੀਕ ਤੱਕ ਬੱਦਲਵਾਈ ਦਿਖਾਈ ਗਈ ਹੈ, ਤਾਂ ਉਸ ਦੇ ਮੁਤਾਬਕ ਜਿਹੜੀ ਇਹ ਜਾਣਕਾਰੀ ਹੈ, ਤਾਂ ਕਿਤੇ ਵੀ ਬੱਦਲਵਾਈ ਜਿਵੇਂ ਸਵੇਰ ਦੇ ਸਮੇਂ ਵੀ ਬਣੀ ਸੀ ਤਾਂ ਇਸ ਸਮੇਂ ਵੀ ਤੁਹਾਨੂੰ ਬੱਦਲਵਾਈ ਬਣਦੀ ਹੋਈ ਨਜ਼ਰ ਆਉਂਦੀ ਹੋਊਗੀ। ਦੇਖ ਸਕਦੇ ਹੋ ਛੋਟੀ ਜਿਹੀ ਬੱਦਲੀਆਂ ਬੱਦਲੀਆਂ ਜਿਹੜੀਆਂ ਜੂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹ ਬੱਦਲ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ ਇਸ ਸਾਈਡ, ਤਾਂ ਇਹ ਦੁਪਹਿਰ ਤੋਂ ਬਾਅਦ ਬੱਦਲ ਬਣ ਸਕਦੇ ਨੇ, ਕਿਉਂਕਿ ਹੀਟ ਸੈੱਲ ਆ ਜਿਹੜਾ ਨਮੀ ਹੋਣ ਦੇ ਕਾਰਨ ਹੀਟ ਸੈੱਲ ਜੇ ਬਣ ਜਾਂਦੇ ਨੇ, ਕਿਉਂਕਿ ਸਵੇਰ ਦੇ ਸਮੇਂ ਪੂਰਬੀ ਹਵਾਵਾਂ ਵੀ ਆਪਾਂ ਨੂੰ ਚੱਲਦੀਆਂ ਹੋਈਆਂ ਨਜ਼ਰ ਆਈਆਂ ਸੀ। ਇਸ ਕਰਕੇ ਇਹ ਬੱਦਲ ਜੇ ਜਿਹੜੇ ਤੁਸੀਂ ਜ਼ੂਮ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੇਖ ਸਕਦੇ ਹੋ ਇਹ ਛੋਟੇ ਛੋਟੇ ਜਿਹੇ ਬੱਦਲ ਇਸ ਤਰ੍ਹਾਂ ਦੇ ਜਿਹੜੇ ਦੇਖ ਸਕਦੇ ਹੋ ਅਸਮਾਨ ਦੇ ਵਿੱਚ ਦਿਖਾਈ ਦੇ ਰਹੇ ਨੇ। ਇਸ ਤਰ੍ਹਾਂ ਦਾ ਮਾਹੌਲ ਬਣ ਸਕਦਾ। ਬਾਕੀ ਮੀਂਹ ਪੱਖੋਂ ਥੋੜ੍ਹਾ ਜਿਹਾ ਮੌਸਮ ਠੀਕ ਠਾਕ ਹੈ। ਜਿਵੇਂ ਕੱਲ੍ਹ ਹਨੇਰੀ ਆ ਜਿਹੜੀ ਕਈ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਆਈ ਸੀ, ਦੱਖਣੀ ਏਰੀਏ ਦੇ ਵਿੱਚ ਹਨੇਰੀ ਤੇਜ਼ ਆਈ ਸੀ। ਅੱਜ ਹਨੇਰੀ ਦੇ ਹਜੇ ਤੱਕ ਚਾਂਸ ਕੋਈ ਜਾਪ ਨਹੀਂ ਰਹੇ, ਥੋੜ੍ਹੇ ਬਹੁਤ ਜਿਹੜੇ ਬੱਦਲ ਬਣਨ ਦੀ ਜ਼ਰੂਰ ਸੰਭਾਵਨਾ ਬਣੀ ਹੋਈ ਹੈ। ਇਸ ਤਰ੍ਹਾਂ ਦੇ ਜਿਵੇਂ ਤੁਸੀਂ ਲਾਈਵ ਦੇਖ ਸਕਦੇ ਹੋ, ਅਸਮਾਨ ਦੇ ਵਿੱਚ ਦਿਖਾਈ ਦੇ ਰਹੇ ਨੇ। ਤੇ ਬਾਕੀ ਮੌਸਮ ਠੀਕ ਠਾਕ ਆ, ਖੁਸ਼ਕ ਹਵਾਵਾਂ ਚੱਲ ਪਈਆਂ ਨੇ, ਲੂ ਜੀ ਜਿਹੜੀ ਚੱਲਣੀ ਸ਼ੁਰੂ ਹੋ ਗਈ ਆ। ਸਵੇਰ ਦੇ ਸਮੇਂ ਜ਼ਰੂਰ ਪੂਰਬੀ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਪਮਾਨ ਜਿਹੜੇ ਉਹ ਵੀ ਅੱਜ ਚਾਲੀ ਡਿਗਰੀ ਦੇ ਕਰੀਬ ਜਿਹੜੇ ਪਹੁੰਚਦੇ ਹੋਏ ਨਜ਼ਰ ਆਉਣਗੇ। ਤੇ ਮੌਸਮ ਦੇ ਵਿੱਚ ਇਹ ਤਬਦੀਲੀ ਜਿਹੜੀ ਤੁਹਾਨੂੰ ਦਿਖਾ ਰਿਹਾ ਕਿ ਇਹ ਬੱਦਲ ਆ ਜਿਹੜਾ ਜਿਸ ਤਰ੍ਹਾਂ ਛੋਟੇ ਛੋਟੇ ਜਿਹੇ ਬੱਦਲ ਹੁਮਸ ਜੀ ਦੇ ਨਾਲ ਬਣਦੇ ਹੋਏ ਨਜ਼ਰ ਆਉਣਗੇ, ਉੱਚੇ ਜਿਹੇ ਬੱਦਲ ਹੋਣਗੇ, ਜਿਨ੍ਹਾਂ ਦੇ ਨਾਲ ਕਿਤੇ ਕਿਤੇ ਕੋਈ ਮਾੜੀ ਮੋਟੀ ਕਿਣਮਣ ਕਣੀ ਹੈ ਜਿਹੜੀ, ਕੋਈ ਛਿੱਟਾ, ਕੋਈ ਉਹ ਵੀ ਗਿਰ ਸਕਦਾ ਸ਼ਾਮ ਤੱਕ, ਕੋਈ ਜ਼ਿਆਦਾ ਨਹੀਂ ਹੈਗੇ, ਸਿਰਫ ਨਾ ਮਾਤਰ ਨੇ। ਕਿਉਂਕਿ ਜਿਹੜੇ ਸਾਨੂੰ ਭਾਰਤੀ ਮੌਸਮ ਵਿਗਿਆਨ ਦੇ ਪ੍ਰੈਸ ਰਿਲੀਜ਼ ਨੋਟ ਹੈ, ਉਸ ਦੇ ਵਿੱਚ ਆਪਾਂ ਨੂੰ ਜਿਹੜੀ ਉਹ ਅਪਡੇਟ ਅੱਜ ਵੀਹ ਤੋਂ ਪੱਚੀ ਪਰਸੈਂਟ ਜਿਹੜੇ ਚਾਂਸਾਂ ਦੀ ਦਿਖਾਈ ਗਈ ਹੈ ਕਿ ਹਲਕੇ ਫੁਲਕੇ ਬੱਦਲ ਕਿਤੇ ਕਿਤੇ ਬਣ ਸਕਦੇ ਨੇ, ਤਾਂ ਅਜਿਹੇ ਬੱਦਲ ਤੁਸੀਂ ਜ਼ਰੂਰ ਦੇਖ ਸਕਦੇ ਹੋ। ਇਸ ਸਮੇਂ ਬਣੇ ਹੋਏ ਨੇ, ਦੇਖ ਸਕਦੇ ਹੋ ਇਹ ਬਣ ਚੁੱਕੇ ਨੇ, ਕਿਤੇ ਕਿਤੇ ਬਣੇ ਹੋਏ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਤਸਵੀਰ ਦੇ ਵਿੱਚ ਲਾਈਵ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ ਇਹ ਛੋਟੇ ਛੋਟੇ ਜਿਹੇ ਬੱਦਲ ਜਿਹੜੇ ਦੱਖਣੀ ਏਰੀਏ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਰਾਜਸਥਾਨ ਵਾਲੀ ਸਾਈਡ ਵੀ ਬਣਨਗੇ, ਹਰਿਆਣੇ ਵਾਲੀ ਸਾਈਡ ਵੀ ਬਣਨਗੇ, ਪੰਜਾਬ ਦੇ ਵਿੱਚ ਵੀ ਬਣਨਗੇ। ਦੇਖੋ ਤੁਸੀਂ ਤਸਵੀਰ ਦੇ ਵਿੱਚ ਜ਼ਰੂਰ ਉੱਚੇ ਜਿਹੇ ਬੱਦਲ ਬਣਦੇ ਹੋਏ ਨਜ਼ਰ ਆ ਰਹੇ ਨੇ ਤੁਹਾਨੂੰ। ਇਸ ਤਰ੍ਹਾਂ ਦਾ ਮੌਸਮ ਜਿਹੜਾ ਬਣਦਾ ਹੋਇਆ ਨਜ਼ਰ ਆਊਗਾ, ਕਿਉਂਕਿ ਕਾਰਨ ਇੱਕ ਤਾਂ ਲੂ ਵਾਲੀ ਜਿਹੜੀ ਹਵਾ ਚੱਲ ਪਈ ਹੈ, ਗਰਮ ਹਵਾ ਚੱਲ ਪਈ ਹੈ। ਸਵੇਰ ਦੇ ਸਮੇਂ ਪੂਰਬੀ ਹਵਾਵਾਂ ਚੱਲੀਆਂ ਸੀ, ਜਿਹੜੀ ਨਮੀ ਇਕੱਠੀ ਹੋ ਜਾਂਦੀ ਹੈ। ਜਦੋਂ ਫਿਰ ਸੂਰਜ ਦੀ ਧੁੱਪ ਜਾਂ ਤਾਪਮਾਨ ਉੱਪਰ ਜਾਂਦੇ ਨੇ ਤਾਂ ਕੁਝ ਕੁ ਸੀਮਤ ਖੇਤਰਾਂ ਦੇ ਵਿੱਚ, ਕੁਝ ਲਿਮਟਿਡ ਖੇਤਰਾਂ ਦੇ ਵਿੱਚ ਇਹੋ ਜਿਹੇ ਬੱਦਲ ਜਿਹੜੇ ਬਣ ਜਾਂਦੇ ਨੇ, ਉਹ ਇਹ ਬਣ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿਤੇ ਕਿਤੇ ਬਣ ਰਹੇ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਕਿ ਉਸ ਦੇ ਨਾਲ ਜਿਹੜਾ ਮੌਸਮ ਦੇ ਵਿੱਚ ਇੱਕ ਅਚਾਨਕ ਜਿਹੜੀ ਕਰਵਟ ਜਿਹੀ ਆ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਦੋਸਤੋ, ਅਚਾਨਕ ਬੱਦਲ ਜਿਹੜੇ ਕਿਤੇ ਕਿਤੇ ਆ ਜਾਂਦੇ ਨੇ, ਅਜਿਹਾ ਮੌਸਮ ਜਿਹੜਾ ਬਣ ਜਾਂਦਾ। ਤਾਪਮਾਨ ਨੇ ਜਿਹੜੇ ਉਹ ਚਾਲੀ ਡਿਗਰੀ ਦੇ ਕਰੀਬ ਪਹੁੰਚ ਚੁੱਕੇ ਨੇ ਕਈ ਇਲਾਕਿਆਂ ਦੇ ਵਿੱਚ। ਅੱਜ ਜਿਹੜਾ ਤਾਪਮਾਨ ਆ ਬਠਿੰਡਾ ਦਾ ਸਭ ਤੋਂ ਵੱਧ ਹੋਊਗਾ, ਉਹ ਤੁਹਾਡੇ ਨਾਲ ਸ਼ਾਮ ਦੀ ਵੀਡੀਓ ਦੇ ਵਿੱਚ ਵੀ ਸਾਂਝੀ ਕਰ ਦੇਵਾਂਗੇ ਤਸਵੀਰ ਕਿ ਕਿੰਨੇ ਕੁ ਚਾਂਸ ਬਣਦੇ ਨੇ ਤਾਪਮਾਨ ਵਧਣ ਦੇ। ਬਾਕੀ ਮੌਸਮ ਖੁਸ਼ਕ ਤੇ ਸਾਫ਼ ਹੋ ਚੁੱਕਿਆ। ਜਿਹੜੇ ਅਠਾਰਾਂ ਉੱਨੀ ਤਰੀਕ ਤੱਕ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਜਿਵੇਂ ਕੱਲ੍ਹ ਵੀ ਤੁਸੀਂ ਦੇਖਿਆ ਹੋਊਗਾ, ਪੱਚੀ ਤੋਂ ਤੀਹ ਪਰਸੈਂਟ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਪ੍ਰੈਸ ਨੋਟ ਸੀ ਉਸ ਦੇ ਵਿੱਚ ਦੱਸਿਆ ਗਿਆ ਸੀ, ਤਾਂ ਉਹ ਜ਼ਰੂਰ ਦੇਰ ਸ਼ਾਮ ਨੂੰ ਬੱਦਲ ਬਣੇ ਤਾਂ ਅਚਾਨਕ ਕਿਤੇ ਕਿਣਮਣ ਕਣੀ ਜਾਂ ਹਲਕਾ ਛਿੱਟਾ, ਗਰਜ ਲਿਸ਼ਕ ਵਾਲਾ ਛਿੱਟਾ ਇਸ ਤਰ੍ਹਾਂ ਗਿਰਿਆ। ਅਤੇ ਬਾਕੀ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਮੀਂਹਾਂ ਜਾਂ ਗੜੇਮਾਰੀ ਜਾਂ ਹਨੇਰੀ ਦੇ ਨਾਲ ਕਈ ਦਰੱਖਤ ਵੀ ਪੁੱਟੇ ਗਏ ਨੇ। ਅਜਿਹਾ ਮੌਸਮ ਹੈ ਜਿਹੜਾ ਉਹ ਬਣਿਆ ਕੱਲ੍ਹ, ਅਤੇ ਅੱਜ ਵੀ ਅਚਾਨਕ ਦੁਪਹਿਰ ਤੋਂ ਬਾਅਦ ਜਿਹੜੇ ਬੱਦਲ ਬਣਦੇ ਹੋਏ ਨਜ਼ਰ ਆ ਰਹੇ ਨੇ। ਦੋਸਤੋ ਦੇਖ ਸਕਦੇ ਹੋ ਦੁਪਹਿਰ ਤੋਂ ਬਾਅਦ ਇਹ ਬੱਦਲ ਇੰਨੇ ਇੰਨੇ ਕਿ ਬਣਦੇ ਰਹਿਣਗੇ, ਜਿਵੇਂ ਦੇਖ ਸਕਦੇ ਤੁਸੀਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਤੁਹਾਨੂੰ। ਇਹ ਦੇਖੋ, ਇਹ ਬੱਦਲ ਇਸ ਤਰ੍ਹਾਂ ਦਾ ਬੱਦਲ ਆ ਜਿਹੜਾ ਉਹ ਉੱਠਣ ਲੱਗ ਗਿਆ ਦੱਖਣੀ ਏਰੀਏ ਦੇ ਵਿੱਚੋਂ। ਇੱਧਰੋਂ ਦੇਖ ਸਕਦੇ ਹੋ ਤੁਸੀਂ, ਜ਼ੂਮ ਕਰਕੇ ਦਿਖਾ ਰਿਹਾ।
ਦੁਪਹਿਰ ਤੋਂ ਬਾਅਦ ਹੀ ਜਿਹੜੀ ਅੱਜ ਵੀ ਜਿਹੜੀ ਪ੍ਰੈਸ ਨੋਟ ਦੇ ਵਿੱਚ ਅਸੀਂ ਤੁਹਾਨੂੰ ਸਾਡੀ ਜਾਣ ਕੇ ਵੀਡੀਓ ਤੁਸੀਂ ਪਹਿਲਾਂ ਦੇਖਿਆ ਕਰੋ ਦੋਸਤੋ, ਉਹਦੇ ਵਿੱਚ ਇਹ ਜਾਣਕਾਰੀ ਅਸੀਂ ਪਹਿਲਾਂ ਦਿੱਤੀ ਹੋਈ ਹੈ ਪ੍ਰੈਸ ਨੋਟ ਦੇ ਮੁਤਾਬਕ ਕਿ ਵੀਹ ਤੋਂ ਪੱਚੀ ਪਰਸੈਂਟ ਜਿਹੜੇ ਚਾਂਸ ਬਣੇ ਹੋਏ ਨੇ ਬੱਦਲਾਂ ਦੇ ਲਗਾਤਾਰ ਹੀ ਨੇ। ਉਹ ਇਹ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਦੇ ਬਾਰੇ ਕਹਿ ਰਹੇ ਹਾਂ ਜਾਂ ਅੱਜ ਬਾਰੇ ਕਹਿ ਰਹੇ ਹਾਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹ ਦਿਖਾਈ ਦੇ ਰਹੇ ਨੇ ਕਿ ਬਣੇ ਹੋਏ ਰਹਿਣਗੇ। ਕਿਤੇ ਕਿਤੇ ਗਰਜ ਲਿਸ਼ਕ ਜਾਂ ਮਾੜੀ ਮੋਟੀ ਹਨੇਰੀ ਦਾ ਨੁਮਾ ਜਿਹਾ ਮਾਹੌਲ ਜਿਹੜਾ ਬਣਾ ਦਿੰਦੇ ਨੇ, ਕਿਉਂਕਿ ਪ੍ਰੀ ਮੌਨਸੂਨ ਦੇ ਵਿੱਚ ਅਜਿਹਾ ਮੌਸਮ ਜਿਹੜਾ ਬਣ ਜਾਂਦਾ। ਅਤੇ ਇਸ ਵਾਰ ਮੌਨਸੂਨ ਆ ਜਿਹੜੀ ਉਹ ਵੀ ਦਸਤਕ ਦੇ ਚੁੱਕੀ ਹੈ ਆਪਣੇ ਬੰਗਾਲ ਦੀ ਖਾੜੀ ਦੇ ਨੇੜੇ ਤੇੜੇ, ਤਾਂ ਉੱਥੇ ਵੀ ਵਧੀਆ ਮੀਂਹ ਨੇ ਜਿਹੜੇ ਉੱਥੇ ਪੈਣੇ ਸ਼ੁਰੂ ਹੋ ਚੁੱਕੇ ਨੇ। ਅਤੇ ਮੌਨਸੂਨ ਜਿਹੜੀ ਇਸ ਵਾਰ ਐਕਟਿਵ ਹੋਈ ਆ ਜਾਪ ਰਹੀ ਹੈ, ਪਿਛਲੇ ਸਾਲ ਨਾਲੋਂ ਨੌ ਦਿਨ ਪਹਿਲਾਂ ਜਿਹੜੀ ਉਹ ਉਹਨਾਂ ਇਲਾਕਿਆਂ ਵਿੱਚ ਪਹੁੰਚ ਗਈ ਹੈ ਜਿੱਥੇ ਨੌ ਦਿਨ ਬਾਅਦ 'ਚ ਆਉਂਦੀ ਹੈ, ਬਾਈ ਤੇਈ ਮਈ ਦੇ ਕਰੀਬ ਆਉਂਦੀ ਹੈ। ਇਸ ਵਾਰ ਨੌ ਦਿਨ ਪਹਿਲਾਂ ਉਹ ਉੱਥੇ ਪਹੁੰਚ ਚੁੱਕੀ ਹੈ। ਤਾਂ ਇਸ ਸਮੇਂ ਦੁਪਹਿਰ ਤੋਂ ਬਾਅਦ ਜਿਹੜੇ ਬੱਦਲ ਬਣਨੇ ਸ਼ੁਰੂ ਹੋ ਗਏ ਨੇ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਦੱਖਣੀ ਏਰੀਏ ਦੇ ਵਿੱਚ ਬੱਦਲ ਨੇ। ਅਤੇ ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਹਾਡੇ ਇਲਾਕੇ ਵਿੱਚ ਕਿਤੇ ਬੱਦਲ ਬਣਨਾ ਸ਼ੁਰੂ ਹੋਇਆ ਹੋਵੇ ਤਾਂ ਜ਼ਰੂਰ ਦੱਸ ਸਕਦੇ ਹੋ। ਇਹ ਬੱਦਲਵਾਈ ਜਿਹੜੀ ਉੱਠਣੀ ਸ਼ੁਰੂ ਹੋਈ ਹੈ ਬਠਿੰਡੇ ਵਾਲੀ ਸਾਈਡ, ਮਾਨਸਾ ਵਾਲੀ ਸਾਈਡ, ਸ੍ਰੀ ਮੁਕਤਸਰ ਸਾਹਿਬ ਵਾਲੀ ਸਾਈਡ, ਫਾਜ਼ਿਲਕਾ ਵਾਲੀ ਸਾਈਡ ਜਾਂ ਪਟਿਆਲੇ ਦੇ ਕੁਝ ਖੇਤਰਾਂ ਦੇ ਵਿੱਚ ਇਸ ਤਰ੍ਹਾਂ ਜਿਹੜੀ ਇਹ ਬੱਦਲਵਾਈ ਆਪਾਂ ਨੂੰ ਦਿਖਾਈ ਦੇਣ ਲੱਗ ਗਈ ਹੈ। ਦੋਸਤੋ ਦੇਖ ਸਕਦੇ ਹੋ ਜਿਵੇਂ ਕੱਲ੍ਹ ਵੀ ਗਰਜ ਲਿਸ਼ਕ ਜੀ ਬਣੀ ਸੀ, ਪਰੰਤੂ ਮੀਂਹ ਦੀਆਂ ਕਾਰਵਾਈਆਂ ਤਾਂ ਪੰਜਾਬ ਦੇ ਵਿੱਚ ਬਹੁਤ ਘੱਟ ਹੋਈਆਂ, ਕਿਤੇ ਇੱਕਾ ਦੁੱਕਾ ਖੇਤਰ ਦੇ ਛਿੱਟਾ ਗਿਰਿਆ ਹੋਊਗਾ, ਅਦਰਵਾਈਜ਼ ਹਨੇਰੀ ਹੀ ਜ਼ਿਆਦਾ ਦੇਖਣ ਨੂੰ ਮਿਲੀ ਸੀ। ਉਸ ਤਰ੍ਹਾਂ ਦਾ ਮੌਸਮ ਜਿਹੜਾ ਇਸ ਇਸ ਸਮੇਂ ਵੀ ਬਣ ਚੁੱਕਿਆ ਹੈ। ਲਾਈਵ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਵੀਹ ਤੋਂ ਪੱਚੀ ਪਰਸੈਂਟ ਜਿਹੜੇ ਚਾਂਸ ਨੇ, ਕੋਈ ਜ਼ਿਆਦਾ ਆਪਾਂ ਕਹਿ ਨਹੀਂ ਸਕਦੇ ਜ਼ਿਆਦਾ ਨਹੀਂ ਹੈਗੇ, ਕਿਉਂਕਿ ਤਾਪਮਾਨ ਵੀ ਅੱਜ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ ਇੱਕੋ ਲਖਤ, ਜਿਹੜਾ ਕਿ ਤੇਤੀ ਚੌਂਤੀ ਜਾਂ ਪੈਂਤੀ ਡਿਗਰੀ ਦੇ ਕਰੀਬ ਸੀ। ਅੱਜ ਜਿਹੜਾ ਤਾਪਮਾਨ ਆਪਾਂ ਨੂੰ ਚਾਲੀ ਡਿਗਰੀ ਦੇ ਕਰੀਬ ਦਰਜ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਬਣ ਚੁੱਕਿਆ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਬੱਦਲਵਾਈ ਜਿਹੜੀ ਉਹ ਲਗਾਤਾਰ ਬਣੀ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੀਂਹ ਦੀ ਕਾਰਵਾਈ ਤਾਂ ਨਹੀਂ ਕਹਿ ਸਕਦੇ, ਹਨੇਰੀ ਨੁਮਾ ਜਿਹਾ ਜਿਹੜਾ ਮਾਹੌਲ ਉਹ ਬਣ ਸਕਦਾ। ਅਤੇ ਬਾਕੀ ਦੱਖਣੀ ਏਰੀਏ ਦੇ ਵਿੱਚ ਜਿਹੜੀਆਂ ਖੁਸ਼ਕ ਹਵਾਵਾਂ ਚੱਲਣ ਦੇ ਕਾਰਨ, ਦੱਖਣੀ ਹਵਾਵਾਂ ਚੱਲਣ ਦੇ ਕਾਰਨ ਤਾਂ ਦੱਖਣ ਦੇ ਵਿੱਚ ਜਿਹੜਾ ਗਰਦਾ ਜਾਂ ਜ਼ਰੂਰ ਚੜ੍ਹਿਆ ਹੋਇਆ ਨਜ਼ਰ ਆਊਗਾ। ਇਸ ਸਮੇਂ ਤੁਸੀਂ ਬੱਦਲਾਂ ਦੀ ਆਵਾਜਾਈ ਦੇਖ ਸਕਦੇ ਹੋ, ਉੱਚੇ ਜਿਹੇ ਬੱਦਲ ਲੰਘਦੇ ਹੋਏ ਨਜ਼ਰ ਆਉਣਗੇ, ਇਹ ਇਹ ਅੱਗੇ ਵੱਲ ਨੂੰ ਲੰਘਦੇ ਹੋਏ ਨਜ਼ਰ ਆਉਣਗੇ ਪਹਾੜੀ ਇਲਾਕਿਆਂ ਵੱਲ ਨੂੰ, ਕਿਉਂਕਿ ਪਹਾੜੀ ਇਲਾਕਿਆਂ ਵਿੱਚ ਵੀ ਸਿਸਟਮ ਇੱਕ ਤੋਂ ਇੱਕ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਉਹ ਬਣੇ ਹੋਏ ਨੇ। ਤਾਂ ਉਹਨਾਂ ਦੇ ਨਾਲ ਕੋਈ ਕਾਰਵਾਈਆਂ ਤਾਂ ਹਜੇ ਚਾਂਸ ਨਹੀਂ ਜਾਪ ਰਹੇ ਮੀਂਹ ਦੇ, ਅਤੇ ਬੱਦਲਵਾਈ ਜ਼ਰੂਰ ਇਸ ਤਰ੍ਹਾਂ ਦੀ ਦੇਖਣ ਨੂੰ ਮਿਲ ਜੂਗੀ ਦੇਰ ਸ਼ਾਮ ਤੱਕ ਆਪਾਂ ਨੂੰ। ਧੁੱਪ ਛਾਂ ਜਿਹੀ ਵਾਲਾ ਮੌਸਮ ਜਿਹੜਾ ਥੋੜ੍ਹੇ ਸਮੇਂ ਬਾਅਦ ਬਣਨਾ ਸ਼ੁਰੂ ਹੋ ਜੂਗਾ। ਮੀਂਹ ਦੀ ਕਾਰਵਾਈ ਕੋਈ ਚਾਂਸ ਨਹੀਂ ਹੈਗੇ, ਕਿਉਂਕਿ ਦੱਖਣ ਪੱਛਮੀ ਅਤੇ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਆਪਾਂ ਨੂੰ। ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਪੂਰਬੀ ਹਵਾਵਾਂ ਥੋੜ੍ਹੀਆਂ ਥੋੜ੍ਹੀਆਂ ਚੱਲਦੀਆਂ ਹੋਈਆਂ ਨਜ਼ਰ ਆਈਆਂ ਸੀ।
ਇਸ ਸਮੇਂ ਦੀ ਅਪਡੇਟ ਲਾਈਵ ਹੈ ਦੋਸਤੋ, ਦੇਖ ਸਕਦੇ ਹੋ ਬੱਦਲ ਆ ਜਿਹੜਾ ਇਹ ਉੱਚਾ ਜਿਹਾ ਬੱਦਲ ਇਸ ਤਰ੍ਹਾਂ ਦਾ ਬਣਿਆ ਹੋਇਆ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਬੱਦਲਵਾਈ ਕਿਤੇ ਬਣਦੀ ਹੋਈ ਨਜ਼ਰ ਆ ਰਹੀ ਹੈ ਇਸ ਤਰ੍ਹਾਂ ਦੀ, ਤਾਂ ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਹੋ ਜਾਂ ਵੀਡੀਓ ਭੇਜ ਸਕਦੇ ਹੋ ਬਣਾ ਕੇ ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ। ਤੇ ਦੇਖੋ ਇਹ ਬੱਦਲ ਉੱਚੇ ਜਿਹੇ ਬੱਦਲ ਦੁਪਹਿਰ ਤੋਂ ਬਾਅਦ ਬਣਨੇ ਸ਼ੁਰੂ ਹੋਏ ਨੇ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਇਹ ਜਾਣਕਾਰੀ ਦਿੱਤੀ ਸੀ ਕਿ ਜਿਹੜਾ ਜੇਕਰ ਤੁਸੀਂ ਸਾਡੀ ਵੀਡੀਓ ਪੂਰੀ ਦੇਖੋ ਜਾ ਕੇ ਦੋਸਤੋ, ਜਿਹੜੀ ਭਾਰਤੀ ਮੌਸਮ ਵਿਗਿਆਨ ਦੇ ਪ੍ਰੈਸ ਨੋਟ ਦੇ ਰਾਹੀਂ ਉਹ ਜਾਣਕਾਰੀ ਆਈ ਹੋਈ ਹੈ, ਉਸ ਦੇ ਵਿੱਚ ਅਸੀਂ ਮਾਰਕ ਕੀਤਾ ਹੋਇਆ ਕਿ ਕਿੰਨੇ ਦਿਨ ਉਹ ਜਿਹੜੇ ਬੱਦਲਵਾਈ ਵੀਹ ਤੋਂ ਪੱਚੀ ਪਰਸੈਂਟ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹ ਇਹ ਬੱਦਲਵਾਈ ਇਸ ਤਰ੍ਹਾਂ ਦੀ ਬਣਦੀ ਹੋਈ ਨਜ਼ਰ ਆ ਰਹੀ ਹੈ। ਦੇਖੋ ਦੱਖਣੀ ਏਰੀਏ ਦੇ ਵਿੱਚ ਇਹ ਬੱਦਲਵਾਈ ਬਣੀ ਹੋਈ ਹੈ। ਤੇ ਜੇਕਰ ਤੁਹਾਨੂੰ ਸਾਡੀ ਜੇ ਦਿੱਤੀ ਹੋਈ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਲਾਈਵ ਦੇ ਵਿੱਚ ਤੁਸੀਂ ਇਹ ਬੱਦਲਾਂ ਦੀ ਆਵਾਜਾਈ ਦੇਖ ਸਕਦੇ ਹੋ। ਹੁਮਸ ਭਰਿਆ ਜਿਹਾ ਮੌਸਮ ਜਿਹੜਾ ਬਣ ਚੁੱਕਿਆ ਤੇ ਧੁੱਪ ਛਾਂ ਵਾਲਾ ਮੌਸਮ ਜਿਹੜਾ ਹੁਣ ਦੁਪਹਿਰ ਤੋਂ ਬਾਅਦ ਬਣਦਾ ਹੋਇਆ ਨਜ਼ਰ ਆਊਗਾ। ਤੇ ਪੱਛਮੀ ਹਵਾਵਾਂ ਦੀ ਵਾਪਸੀ ਤੁਸੀਂ ਦੇਖ ਸਕਦੇ ਹੋ। ਤਾਪਮਾਨ ਨੇੜੇ ਉਹ ਵੱਧ ਚੁੱਕੇ ਨੇ, ਤਾਪਮਾਨ ਵੀ ਜਿਹੜੇ ਚਾਲੀ ਡਿਗਰੀ ਦੇ ਕਰੀਬ ਜਿਹੜੇ ਪਹੁੰਚ ਚੁੱਕੇ ਨੇ। ਇਸ ਸਮੇਂ ਦੀ ਤਸਵੀਰ ਜਿਹੜੀ ਦੇਖ ਸਕਦੇ ਹੋ ਤੁਸੀਂ, ਬੱਦਲਾਂ ਦੀ ਆਵਾਜਾਈ ਜਿਹੜੀ ਬਣੀ ਹੋਈ ਹੈ ਤੇ ਦੱਖਣ ਪੱਛਮੀ ਤੇ ਉੱਤਰ ਪੱਛਮੀ ਹਵਾਵਾਂ ਲਗਾਤਾਰ ਵਾਪਸੀ ਕਰ ਚੁੱਕੀਆਂ ਨੇ। ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਪੂਰਬੀ ਹਵਾਵਾਂ ਜ਼ਰੂਰ ਦੇਖਣ ਨੂੰ ਮਿਲੀਆਂ ਸੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੀਂਹ ਤਾਂ ਨਹੀਂ ਕਹਿ ਸਕਦੇ, ਹਨੇਰੀ ਨੁਮਾ ਜਿਹਾ ਮਾਹੌਲ ਜ਼ਰੂਰ ਦੇਖਣ ਨੂੰ ਮਿਲ ਸਕਦਾ ਕਿਤੇ ਕਿਤੇ, ਜਾਂ ਗਰਜ ਲਿਸ਼ਕ ਵਾਲੇ ਬੱਦਲ ਕਿਤੇ ਕਿਤੇ ਟੁੱਟਵੇਂ ਰੂਪ ਵਿੱਚ ਦੇਰ ਸ਼ਾਮ ਤੱਕ ਜਾਂ ਰਾਤ ਤੱਕ ਕਿਤੇ ਬਣ ਸਕਦੇ ਨੇ, ਕਿਉਂਕਿ ਪਹਾੜੀ ਇਲਾਕਿਆਂ ਵਿੱਚ ਵੀ ਇਹ ਸਿਸਟਮ ਹੈ ਜਿਹੜਾ ਐਕਟਿਵ ਹੈ। ਤੇ ਹੁਣ ਤੋਂ ਦਸ ਪੰਦਰਾਂ ਮਿੰਟ ਬਾਅਦ ਜਾਂ ਘੰਟੇ ਬਾਅਦ ਇਹ ਬੱਦਲ ਜਿਹੜੇ ਆਪਾਂ ਕਹਿ ਸਕਦੇ ਹਾਂ ਥੋੜ੍ਹੇ ਥੋੜ੍ਹੇ ਸੂਰਜ ਦੇ ਅੱਗੇ ਵੀ ਆਉਣੇ ਸ਼ੁਰੂ ਹੋ ਜਾਣਗੇ, ਧੁੱਪ ਛਾਂ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਬਣ ਜੂਗਾ। ਤਾਂ ਜ਼ਰੂਰ ਕਮੈਂਟ ਕਰ ਸਕਦੇ ਤੁਸੀਂ ਕਿੱਥੇ ਕਿੱਥੇ ਅਜਿਹੇ ਬੱਦਲ ਬਣੇ ਹੋਏ ਨੇ, ਲਾਈਵ ਦੇ ਵਿੱਚ ਦੱਸ ਸਕਦੇ ਹੋ। ਇਸ ਸਮੇਂ ਤੁਸੀਂ ਲਾਈਵ ਤਸਵੀਰ ਦੇਖ ਰਹੇ ਹੋ, ਪਟਿਆਲਾ ਜ਼ਿਲ੍ਹੇ ਦੇ ਵਿੱਚ ਅਜਿਹਾ ਬੱਦਲ ਟੁੱਟਵੇਂ ਰੂਪ ਵਿੱਚ ਪਹੁੰਚ ਚੁੱਕਿਆ ਤੇ ਦੱਖਣੀ ਏਰੀਆ ਦੇ ਵਿੱਚ ਵੀ ਇਹ ਬੱਦਲ ਬਣਨੇ ਸ਼ੁਰੂ ਹੋਏ ਹੋਏ ਨੇ, ਜਿਵੇਂ ਫਾਜ਼ਿਲਕਾ ਸਾਈਡ ਜਾਂ ਸ੍ਰੀ ਮੁਕਤਸਰ ਸਾਹਿਬ, ਬਠਿੰਡੇ ਦੇ ਇਲਾਕੇ, ਫਿਰੋਜ਼ਪੁਰ ਦੇ ਇਲਾਕੇ, ਉਹਨਾਂ ਇਲਾਕਿਆਂ ਵਿੱਚ ਵੀ ਇਹ ਬੱਦਲ ਅਜਿਹੇ ਬਣਨੇ ਸ਼ੁਰੂ ਹੋਏ ਹੋਏ ਨੇ। ਉੱਚੇ ਜਿਹੇ ਬੱਦਲ ਨੇ, ਤਾਂ ਜ਼ਰੂਰ ਸਾਨੂੰ ਕਮੈਂਟ ਕਰ ਸਕਦੇ ਹੋ। ਦੇਖ ਸਕਦੇ ਹੋ ਇਸ ਸਮੇਂ ਦੀ ਬੱਦਲ ਦੀ ਤਸਵੀਰ, ਜਿਹੜਾ ਕਿ ਸੂਰਜ ਦੇ ਸਿਰਫ ਦਸ ਪੰਦਰਾਂ ਮਿੰਟ ਤੱਕ ਜਾਂ ਪੰਦਰਾਂ ਵੀਹ ਮਿੰਟ ਤੱਕ ਕੋਲ ਪਹੁੰਚ ਜੂ ਤਾਂ ਆਪਾਂ ਨੂੰ ਧੁੱਪ ਛਾਂ ਮੌਸਮ ਦੇਖਣ ਨੂੰ ਮਿਲੂਗਾ। ਤੇ ਇਸ ਸਮੇਂ ਦੀ ਤਸਵੀਰ ਦੇਖ ਸਕਦੇ ਹੋ ਤੁਸੀਂ, ਬੱਦਲਾਂ ਦੀ ਆਵਾਜਾਈ, ਧੁੱਪ ਛਾਂ ਵਾਲਾ ਮੌਸਮ ਬਣਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਦੇ ਆ ਰਹੇ ਹਾਂ ਦੋਸਤੋ ਕਿ ਪੱਚੀ ਤੋਂ ਤੀਹ ਪਰਸੈਂਟ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਥੋੜ੍ਹੀ ਦੂਰ ਇਹ ਬੱਦਲ ਜਿਹੜਾ ਰਹਿ ਗਿਆ, ਦੇਖੋ ਸੂਰਜ ਦੇ ਨੇੜੇ ਪਹੁੰਚਣ ਵਾਲਾ, ਤਾਂ ਧੁੱਪ ਛਾਂ ਵਾਲਾ ਮੌਸਮ ਜਿਹੜਾ ਹੋਇਆ ਨਜ਼ਰ ਆਊਗਾ। ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਇਹੋ ਜਿਹੇ ਬੱਦਲ ਪਹੁੰਚਣੇ ਸ਼ੁਰੂ ਹੋਏ ਨੇ ਜਾਂ ਨਹੀਂ, ਕਿਉਂਕਿ ਤਾਪਮਾਨ ਵੀ ਜਿਹੜੇ ਚਾਲੀ ਡਿਗਰੀ ਦੇ ਅੱਜ ਕਰੀਬ ਪਹੁੰਚ ਚੁੱਕੇ ਸੀ ਤੇ ਲੂ ਵਾਲੀਆਂ ਹਵਾਵਾਂ ਜਿਹੜੀਆਂ ਥੋੜ੍ਹੇ ਥੋੜ੍ਹੇ ਚੱਲਣੇ ਸ਼ੁਰੂ ਹੋਈਆਂ ਨੇ, ਦੱਖਣੀ ਹਵਾਵਾਂ ਵੀ ਚੱਲ ਰਹੀਆਂ ਨੇ, ਜਿਨ੍ਹਾਂ ਦੇ ਨਾਲ ਧੂੜ ਭਰੀ ਗਰਦ ਆ ਜਿਹੜੀ ਅਸਮਾਨ ਦੇ ਵਿੱਚ ਚੜ੍ਹੀ ਹੋਈ ਨਜ਼ਰ ਆਊਗੀ। ਤੇ ਲਾਈਵ ਦੇਖ ਸਕਦੇ ਹੋ ਇਹ ਬੱਦਲ ਅੱਗੇ ਵੱਲ ਨੂੰ ਵੱਧਦੇ ਹੋਏ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਬੱਦਲ ਬਣਿਆ ਜਾਂ ਨਾ, ਕਿਉਂਕਿ ਧੁੱਪ ਛਾਂ ਵਾਲਾ ਮੌਸਮ ਬਣਨ ਤੋਂ ਬਾਅਦ ਮੌਸਮ ਦੇ ਵਿੱਚ ਇੱਕ ਆਪਾਂ ਕਹਿ ਸਕਦੇ ਹਾਂ ਕਰਵਟ ਜਿਹੀ ਆ ਜਾਂਦੀ ਹੈ। ਜਦੋਂ ਧੁੱਪ ਜਿਹੀ ਬਣ ਜਾਂਦੀ ਹੈ ਤਾਂ ਮੌਸਮ ਹੈ ਜਿਹੜਾ ਉਹ ਤਬਦੀਲ ਹੋ ਜਾਂਦਾ। ਲਾਈਵ ਦੇ ਵਿੱਚ ਦੇਖ ਸਕਦੇ ਹੋ ਇਹ ਬੱਦਲੀ ਬਣ ਚੁੱਕੀ ਹੈ ਦੋਸਤੋ। ਤਾਂ ਕਿੱਥੇ ਕਿੱਥੇ ਬੱਦਲੀ ਬਣੀ ਆ ਤਾਂ ਜ਼ਰੂਰ ਕਮੈਂਟ ਕਰ ਸਕਦੇ ਹੋ ਸਾਨੂੰ, ਕਿਉਂਕਿ ਅਜਿਹੇ ਬੱਦਲ ਜਦੋਂ ਅਚਾਨਕ ਬਣਦੇ ਨੇ ਤਾਂ ਮੌਸਮ ਦੇ ਵਿੱਚ ਕਰਵਟ ਆ ਜਾਂਦੀ ਹੈ। ਪਰੰਤੂ ਪਹਿਲਾਂ ਅਸੀਂ ਇਹ ਜਾਣਕਾਰੀ ਇਸ ਦੀ ਦੇ ਚੁੱਕੇ ਹਾਂ ਅਤੇ ਸਾਡੀ ਪਰਸੋਂ ਦੀ ਵੀਡੀਓ ਦੇ ਵਿੱਚ ਵੀ, ਰਾਤ ਦੀ ਵੀਡੀਓ ਦੇ ਵਿੱਚ ਵੀ ਜਿਹੜੀ ਮਾਰਕ ਕਰਕੇ ਜਾਣਕਾਰੀ ਦਿੱਤੀ ਹੋਈ ਹੈ। ਪ੍ਰੈਸ ਨੋਟ ਜਿਹੜਾ ਭਾਰਤੀ ਮੌਸਮ ਵਿਗਿਆਨ ਵੱਲੋਂ ਪ੍ਰਾਪਤ ਹੋਇਆ ਵਾ, ਉਸ ਦੇ ਮੁਤਾਬਕ ਪੱਚੀ ਤੋਂ ਤੀਹ ਪਰਸੈਂਟ ਇਹ ਚਾਂਸ ਜਿਹੜੇ ਬੱਦਲਵਾਈ ਦੇ ਬਣਦੇ ਹੋਏ ਨਜ਼ਰ ਆ ਰਹੇ ਸੀ, ਤਾਂ ਉਹ ਇਹ ਬਣ ਚੁੱਕੇ ਨੇ। ਤੁਸੀਂ ਲਾਈਵ ਦੇ ਵਿੱਚ ਦੇਖ ਸਕਦੇ ਹੋ। ਇਸ ਸਮੇਂ ਜੁੜੇ ਹੋਏ ਹੋ ਜਿਹੜੇ ਦੋਸਤ ਮਿੱਤਰ ਜੁੜੇ ਹੋਏ ਨੇ, ਵੀਡੀਓ ਨੂੰ ਲਾਈਕ ਕਰ ਸਕਦੇ ਨੇ। ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਤੁਹਾਡੇ ਇਲਾਕੇ ਵਿੱਚ ਅਜਿਹਾ ਬੱਦਲ ਬਣਨਾ ਸ਼ੁਰੂ ਹੋਇਆ ਜਾਂ ਨਹੀਂ? ਜਿੱਥੇ ਜਿੱਥੇ ਵੀ ਅਜਿਹੇ ਬੱਦਲ ਬਣਨੇ ਸ਼ੁਰੂ ਹੋਏ ਨੇ ਤਾਂ ਜ਼ਰੂਰ ਕਮੈਂਟ ਕਰ ਸਕਦੇ ਹੋ। ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਮੌਸਮ ਦੇ ਵਿੱਚ ਧੁੱਪ ਛਾਂ ਵਾਲਾ ਮੌਸਮ ਜਿਹੜਾ ਉਹ ਬਣਦਾ ਹੋਇਆ ਨਜ਼ਰ ਆਊਗਾ ਥੋੜ੍ਹੇ ਸਮੇਂ ਬਾਅਦ ਆਪਾਂ ਨੂੰ, ਯਾਨੀ ਕਿ ਹੁਣ ਤੋਂ ਅੱਧਾ ਘੰਟਾ ਜਾਂ ਘੰਟੇ ਬਾਅਦ ਜਾਂ ਪੰਦਰਾਂ ਵੀਹ ਮਿੰਟ ਬਾਅਦ ਇਹ ਸੂਰਜ ਦੇ ਜਿਹੜਾ ਬਿਲਕੁਲ ਨੇੜੇ ਇਹ ਸਿਸਟਮ ਪਹੁੰਚ ਜਾਊਗਾ। ਦੇਖੋ ਤੁਸੀਂ ਇਹ ਬੱਦਲ ਆ ਜਿਹੜਾ, ਇਹ ਅਜਿਹੇ ਬੱਦਲ ਲਗਾਤਾਰ ਆਪਾਂ ਨੂੰ ਹੁਣ ਦੇਰ ਸ਼ਾਮ ਤੱਕ ਲੰਘਦੇ ਹੋਏ ਨਜ਼ਰ ਆਉਣਗੇ। ਦੱਖਣੀ ਏਰੀਏ ਦੇ ਵਿੱਚ ਗਰਦਾ ਜਿਹੜਾ ਉਹ ਇਸ ਤਰ੍ਹਾਂ ਦਾ ਚੜ੍ਹਨਾ ਸ਼ੁਰੂ ਹੋ ਗਿਆ ਅਤੇ ਦੱਖਣੀ ਏਰੀਏ ਦੇ ਵਿੱਚ ਅਜਿਹੇ ਬੱਦਲ ਜਿਹੜੇ ਬਣਨੇ ਸ਼ੁਰੂ ਹੋ ਗਏ ਨੇ। ਅਤੇ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਜਿਹੜੀ ਲਾਈਵ ਹੋ ਕੇ ਜਾਣਕਾਰੀ ਜਿਹੜੀ ਸਾਂਝੀ ਕਰ ਰਹੇ ਹਾਂ ਦੋਸਤੋ। ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਦੇ ਸਕਦੇ ਹੋ ਕਿ ਤੁਹਾਡੇ ਇਲਾਕੇ ਵਿੱਚ ਅਜਿਹੇ ਬੱਦਲ ਜਿਹੜੇ ਬਣਨੇ ਸ਼ੁਰੂ ਹੋਏ ਨੇ ਜਾਂ ਨਹੀਂ, ਕਿਉਂਕਿ ਤਸਵੀਰ ਤੁਸੀਂ ਲਾਈਵ ਦੇਖ ਰਹੇ ਹੋ। ਲਾਈਵ ਦੇ ਵਿੱਚ ਮੌਸਮ ਹੈ ਜਿਹੜਾ ਉਹ ਅਜਿਹਾ ਅਜਿਹੀ ਕਰਵਟ ਲੈ ਰਿਹਾ ਕਿ ਟੁੱਟਵੇਂ ਬੱਦਲ ਆਉਂਦੇ ਜਾਂਦੇ ਰਹਿਣਗੇ। ਗਰਮੀ ਤੋਂ ਰਾਹਤ ਆ ਜਿਹੜੀ ਉਹ ਆਪਾਂ ਨੂੰ ਥੋੜ੍ਹੀ ਬਹੁਤ ਜਦੋਂ ਧੁੱਪ ਛਾਂ ਵਾਲਾ ਮੌਸਮ ਬਣ ਜਾਂਦਾ ਤਾਂ ਰਾਹਤ ਆ ਜਿਹੜੀ ਗਰਮੀ ਤੋਂ ਥੋੜ੍ਹੀ ਥੋੜ੍ਹੀ ਮਿਲਦੀ ਆ, ਕੋਈ ਜ਼ਿਆਦਾ ਨਹੀਂ, ਲੰਮੇ ਸਮੇਂ ਲਈ ਕੋਈ ਰਾਹਤ ਨਹੀਂ ਹੈਗੀ ਇਸ ਚੀਜ਼ ਦੀ। ਤੁਸੀਂ ਤਸਵੀਰ ਮੌਸਮ ਦੀ ਦੇਖ ਸਕਦੇ ਹੋ ਦੇਖ ਸਕਦੇ ਹੋ ਦੋਸਤੋ ਕਿ ਮੌਸਮ ਜਿਹੜਾ ਉਹ ਧੁੱਪ ਛਾਂ ਵਾਲਾ ਬਣਨਾ ਸ਼ੁਰੂ ਹੋ ਗਿਆ ਅਤੇ ਅਚਾਨਕ ਅਜਿਹੇ ਬੱਦਲ ਬਣਨੇ ਸ਼ੁਰੂ ਹੋ ਗਏ ਨੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੇ ਕਿ ਪੱਚੀ ਤੋਂ ਤੀਹ ਪਰਸੈਂਟ ਚਾਂਸ ਭਾਰਤੀ ਮੌਸਮ ਵਿਗਿਆਨ I M D ਵੱਲੋਂ ਆਪਾਂ ਨੂੰ ਪਹਿਲਾਂ ਹੀ ਦੱਸੇ ਹੋਏ ਸੀ ਕਿ ਮੀਂਹ ਦੇ ਚਾਂਸ ਤਾਂ ਬਹੁਤ ਘੱਟ ਨੇ, ਪਰੰਤੂ ਬੱਦਲ ਜ਼ਰੂਰ ਬਣਦੇ ਹੋਏ ਨਜ਼ਰ ਆਉਣਗੇ। ਉਹ ਬੱਦਲ ਤੁਸੀਂ ਮੌਸਮ ਦੇ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਕਰਵਟ ਜਿਹੜੀ ਆਉਣੀ ਸ਼ੁਰੂ ਹੋਈ ਵੀ ਹੈ। ਦੇਖ ਸਕਦੇ ਹੋ ਇਹ ਜਿਹੇ ਬੱਦਲ ਬਣਨੇ ਸ਼ੁਰੂ ਹੋਏ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੁਹਾਡੇ ਤੱਕ ਅਸੀਂ ਪਲ ਪਲ ਦੀ ਅਪਡੇਟ Mosam Punjab T V YouTube channel ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਆਪਣੀ ਫੇਸਬੁੱਕ I D ਦੇ ਉੱਤੇ ਮੌਸਮ ਪੰਜਾਬ ਟੀਵੀ ਨਾਂ ਦਾ ਪੇਜ ਬਣ ਗਿਆ ਹੈ ਦੋਸਤੋ, ਉਸ ਨੂੰ ਵੀ ਵੱਧ ਤੋਂ ਵੱਧ ਫੋਲੋ ਕਰਕੇ ਸਾਨੂੰ ਸਪੋਰਟ ਕਰੋ। ਅਸੀਂ ਉਸ ਦੇ ਉੱਤੇ ਵੀ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਜਿਹੜੀ ਵੀ ਅਪਡੇਟ ਆਉਂਦੀ ਹੈ ਸਾਂਝੀ ਕਰਾਂਗੇ। ਅਤੇ ਇਸ ਸਮੇਂ ਦੀ ਅਪਡੇਟ ਇਹੀ ਹੈ ਕਿ ਮਸ ਮੌਸਮ ਦੇ ਵਿੱਚ ਥੋੜ੍ਹੀ ਥੋੜ੍ਹੀ ਤਬਦੀਲੀ ਆ ਜਿਹੜੀ ਉਹ ਆਊਗੀ। ਤਾਪਮਾਨ ਨੇ ਜਿਹੜੇ ਉਹ ਵੱਧ ਚੁੱਕੇ ਨੇ, ਜਿਹੜੇ ਕਿ ਆਪਾਂ ਨੂੰ ਚਾਲੀ ਡਿਗਰੀ ਦੇ ਕਰੀਬ ਅੱਜ ਦੇ ਤਾਪਮਾਨ ਜਿਹੜੇ ਦੇਖਣ ਨੂੰ ਮਿਲਣਗੇ। ਦੱਖਣੀ ਏਰੀਏ ਦੇ ਵਿੱਚ ਇਹ ਬੱਦਲ ਜਿਹੜਾ ਬਣ ਚੁੱਕਿਆ ਟੁੱਟਵੇਂ ਰੂਪ ਦੇ ਵਿੱਚ, ਜਿਵੇਂ ਸ਼ਾਮ ਨੂੰ ਕਿਤੇ ਕਿਤੇ ਬੱਦਲਵਾਈ ਦੇ ਨਾਲ ਜਿਹੜੇ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਨਾ ਮਾਤਰ ਦੇ ਰੂਪ ਵਿੱਚ ਪੰਜਾਬ 'ਚ ਹੋਈਆਂ ਨੇ, ਪਰੰਤੂ ਰਾਜਸਥਾਨ ਦੇ ਵਿੱਚ ਥੋੜ੍ਹੀ ਜਿਹੀ ਗੜੇਮਾਰੀ ਵੀ ਹੋਈ ਆ, ਹਨੇਰੀ ਵੀ ਤੇਜ਼ ਆਈ ਹੈ, ਉੱਥੇ ਦਰਖਤ ਵੀ ਪੱਟੇ ਗਏ ਨੇ। ਅਜਿਹਾ ਮੌਸਮ ਅੱਜ ਫੇਰ ਕਿਤੇ ਕਿਤੇ ਦੇਖਣ ਨੂੰ ਮਿਲੂਗਾ, ਕੋਈ ਜ਼ਿਆਦਾ ਨਹੀਂ ਹੋਊਗਾ, ਸਿਰਫ ਦੱਖਣੀ ਏਰੀਏ ਦੇ ਵਿੱਚ ਬੱਦਲਵਾਈ ਬਣ ਚੁੱਕੀ ਹੈ। ਤੁਹਾਨੂੰ ਅਸੀਂ ਤੁਸੀਂ ਸਾਡੇ ਨਾਲ ਤਸਵੀਰ ਦੇਖ ਸਕਦੇ ਹੋ ਬੱਦਲਾਂ ਦੀ ਕਿ ਕਿਤੇ ਕਿਤੇ ਦੱਖਣੀ ਏਰੀਏ ਦੇ ਵਿੱਚ ਇਹ ਬੱਦਲ ਜਿਹੜੇ ਬਣਨੇ ਸ਼ੁਰੂ ਹੋ ਚੁੱਕੇ ਨੇ। ਤਾਂ ਬਾਕੀ ਅਪਡੇਟ ਅਸੀਂ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਰਾਤ ਦੇ ਸਮੇਂ ਵੀ ਸਾਂਝੀ ਕਰਦੇ ਰਹਾਂਗੇ। ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਸ ਸਮੇਂ ਸੂਰਜ ਦੇ ਨੇੜੇ ਪਹੁੰਚਣ ਵਾਲਾ ਇਹ ਬੱਦਲ, ਤਾਂ ਧੁੱਪ ਛਾਂ ਵਾਲਾ ਮੌਸਮ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਣ ਜੂਗਾ। ਤੇ ਬਾਕੀ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਤਾਂ ਜਿਵੇਂ ਅਸੀਂ ਪਹਿਲਾਂ ਵੀ ਇਹ ਅਪਡੇਟ ਦੇ ਚੁੱਕੇ ਹਾਂ ਕਿ ਧੁੱਪ ਛਾਂ ਵਾਲਾ ਮੌਸਮ, ਹਨੇਰੀ ਨੁਮਾ ਮਾਹੌਲ, ਪੱਚੀ ਤੋਂ ਤੀਹ ਪਰਸੈਂਟ ਚਾਂਸ ਜਿਹੜੇ ਆਪਾਂ ਨੂੰ ਇਹ ਬਣਦੇ ਹੋਏ ਨਜ਼ਰ ਆਉਣਗੇ। ਵੀਹ ਤਰੀਕ ਤੱਕ ਜਿਹੜਾ ਬਣਦਾ ਹੋਇਆ ਨਜ਼ਰ ਆਊਗਾ, ਜਿਹੜਾ ਕਿ ਭਾਰਤੀ ਮੌਸਮ ਵਿਗਿਆਨ ਦੇ ਪ੍ਰੈਸ ਨੋਟ ਦੇ ਵਿੱਚ ਦੱਸਿਆ ਹੋਇਆ। ਸਾਡੀ ਵੀਡੀਓ ਦੇ ਉੱਤੇ ਜਾ ਕੇ ਦੇਖ ਸਕਦੇ ਹੋ ਤੁਸੀਂ, ਜਿਹੜੀ ਕਿ ਅਸੀਂ ਉੱਨੀ ਤਰੀਕ ਤੱਕ ਦੀ ਵੀਡੀਓ ਦੀ ਜਾਣਕਾਰੀ ਦਿੱਤੀ ਹੋਈ ਹੈ, ਉਸ ਦੇ ਵਿੱਚ ਇਹ ਜਾਣਕਾਰੀ ਸਾਡੀ ਦਿੱਤੀ ਹੋਈ ਹੈ। ਦੋਸਤੋ, ਤਸਵੀਰਾਂ ਨੇ ਲਾਈਵ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ। ਤੁਹਾਡੇ ਨਾਲ ਅਪਡੇਟ ਜਿਹੜੀ ਆਉਣ ਵਾਲੇ ਸਮੇਂ ਦੀ ਹੋਊਗੀ ਉਹ ਸਾਂਝੀ ਫੇਰ ਕਰਾਂਗੇ। ਕਮੈਂਟ ਕਰਕੇ ਸਾਨੂੰ ਤੁਸੀਂ ਆਪਣੇ ਇਲਾਕੇ ਦਾ ਮੌਸਮ ਜ਼ਰੂਰ ਦੱਸ ਸਕਦੇ ਹੋ। ਧੰਨਵਾਦ।